ਹੁਣ ਕੱਪ ਹੋਊਗਾ।
ਸ਼ੈਵਾ ਸ਼ੈਵਾ ਯਾਰ, ਕਿੰਨੀ ਦੁਨੀਆ ਲਾਈਵ ਦੇਖੀ ਜਾਂਦੀ ਹੋਣੀ ਆ, ਕਿੰਨੇ ਵੱਡੇ ਖਿਡਾਰੀ ਆ, ਕਿੰਨਾ ਵੱਡਾ ਮੈਚ ਹੈ। ਬਾਈ ਬਣ ਕੇ ਪ੍ਰਬੰਧਕਾਂ ਨੂੰ ਬੇਨਤੀ ਆ, ਮਸਲਾ ਸੋਲਵ ਕਰਾਓ ਯਾਰ। ਜਗਰੂਪ ਬਾਈ, ਮਨਰੂਪ, ਕਰੋ ਮਸਲਾ ਸੋਲਵ ਯਾਰ। ਕਿੰਨੀ ਦੁਨੀਆ ਦੇਖੀ ਜਾਂਦੀ ਹੈ ਯਾਰ, ਕਿੰਨੀ ਠੰਡ ਹੈ, ਆਪਾਂ ਮਸਲਾ ਸੋਲਵ ਕਰਾਈਏ ਯਾਰ। ਯਾਰ ਦੋਨੇ ਟੀਮਾਂ 'ਚ ਕਿੰਨੇ ਵਧੀਆ ਖਿਡਾਰੀ ਆ, ਸਿਆਣੇ ਖਿਡਾਰੀ ਆ, ਸੀਨੀਅਰ ਖਿਡਾਰੀ ਆ। ਨਿੱਕੀ ਕੀ ਨਿੱਕੀ ਗੱਲ ਤੇ ਬਹਿ ਖਿਡਾਰੀ ਹੈ, ਨਿੱਕੀ ਕੀ ਨਿੱਕੀ ਗੱਲ ਤੇ ਬਹਿਸ ਕਰਦੇ ਚੰਗੇ ਨਹੀਂ ਲੱਗਦੇ, ਕਿਉਂਕਿ ਆਪਾਂ ਇੱਥੇ ਲੜਦੇ ਆ ਤੇ ਦੇਖਣ ਵਾਲੇ ਕੀ ਕੁਝ ਕਹਿੰਦੇ ਹੋਣਗੇ।
ਜੀ।
ਸਾਜਨ, ਕਰੋ ਮੈਚ ਸ਼ੁਰੂ ਵੀਰ ਬਣ ਕੇ ਯਾਰ। ਪੂਰੀ ਮੈਚ ਸ਼ੁਰੂ ਕਰਾਓ ਵੀਰ ਬਣ ਕੇ ਯਾਰ।
ਵਾਓ, ਤੁਸੀਂ ਧੰਨ ਹੋ ਕੌਡੀ ਵਾਲਿਓ, ਧੰਨ ਹੈ ਤੁਹਾਡੀ ਕਮਾਈ। ਨੰਗੇ ਪਿੰਡੇ ਆਣ ਗਰਾਊਂਡਾਂ ਵਿੱਚ ਖੜਦੇ, ਰਾਤ ਲੰਘ ਜਾਂਦੀ ਸਫ਼ਰ ਕਰਦਿਆਂ, ਘਰ ਦੇ ਰੀ ਨਾ ਵਰਦੇ। ਸਾਨ੍ਹਾਂ ਵਾਂਗੂ ਮਾਰਨ ਟੱਕਰਾਂ ਜਦੋਂ ਭਿੜਦੇ ਪੁੱਤ ਬਗਾਨੇ, ਕਦੇ ਜਿੱਤਾਂ ਨਸੀਬ ਤੇ ਕਦੇ ਹਾਰਾਂ ਨਾਲ ਜਰਾਨੇ। ਅੱਜ ਦਾ ਪਹਿਲਾ ਇਨਾਮ ਸਾਡੇ ਹਰਮਨ ਬਾਠ ਸਪੇਨ, ਸੋਨੂ ਚੀਮਾ ਸਪੇਨ, ਅਨੰਤ ਸਪੇਨ ਤੇ ਜਸਕਰਨ ਬਰਾੜ ਸਪੇਨ ਵਾਲਿਆਂ ਵੱਲੋਂ ਹੈ। ਤੇ ਦੂਸਰਾ ਇਨਾਮ ਹੈਪੀ ਮਾਨ ਯੂ ਐਸ ਏ, ਸੁਖ ਦਨਾਲ ਯੂ ਐਸ ਏ ਤੇ ਨਾਲ ਵਿਪਨਦੀਪ ਕੈਨੇਡਾ।
ਅੱਛਾ ਸ਼ੈਵਾ ਬਾਈ ਬਣ ਕੇ ਯਾਰ, ਮਾਫੀ ਚਾਹੁੰਦੇ ਆ। ਵੀਰ ਬਣ ਕੇ ਮੈਚ ਸ਼ੁਰੂ ਕਰ ਦਈਏ। ਰਾਜੇ ਬਾਈ, ਲਾਓ ਸੈੱਟ ਯਾਰ। ਹੁਣ ਰੇਡ ਕਿਹਦੀ ਹੈ? ਪਾਓ ਰੇਡ ਯਾਰ। ਗੋਪੀ, ਪਵਾ ਰੇਡ ਵੀਰ ਬਣ ਕੇ ਯਾਰ। ਆਹ ਗਰਾਊਂਡ ਥੋੜਾ ਥੋੜਾ ਕਲੀਅਰ ਰੱਖੋ ਵੀਰ ਬਣ ਕੇ, ਗਰਾਊਂਡ ਕਲੀਅਰ ਰੱਖੋ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ।
ਭਾਜੀ, ਮੈਚ ਸ਼ੁਰੂ ਕਰੋ ਯਾਰ।
ਯਾਰ ਆਪਾਂ ਤੇ ਕਹਿ ਸਕਦੇ ਹਾਂ, ਦੇਖੋ ਦੋਨਾਂ ਟੀਮਾਂ ਨੂੰ ਬੇਨਤੀ ਕਰੀ ਜਾਂਦੇ ਆ, ਪ੍ਰਬੰਧਕਾਂ ਨੂੰ ਬੇਨਤੀ ਕਰੀ ਜਾਂਦੇ ਆ, ਰੈਫਰੀਆਂ ਨੂੰ ਬੇਨਤੀ ਕਰੀ ਜਾਂਦੇ ਆ। ਅਸੀਂ ਤਾਂ ਬੇਨਤੀ ਕਰ ਸਕਦੇ ਆ, ਸਾਡਾ ਕਹਿਣਾ ਫਰਜ਼ ਹੀ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਯਾਰ ਇਹ ਰੌਲੇ ਰੱਪੇ ਚੰਗੇ ਨਹੀਂ। ਪਹਿਲਾਂ ਰੁਪਿੰਦਰ ਵੀ ਬੋਲ ਕੇ ਗਿਆ, ਲੜਾਈਆਂ ਤੇ ਪਹਿਲਾਂ ਹੀ ਬਹੁਤ ਹੈ, ਮਸਲੇ ਤਾਂ ਪਹਿਲਾਂ ਹੀ ਬਹੁਤ ਹੈ। ਬਾਈ ਬਣ ਕੇ ਥੋੜੇ ਥੋੜੇ ਸਾਰੇ ਸਿਆਣੇ ਬਣੋ ਯਾਰ। ਆਪਾਂ ਦੂਜੇ 'ਚ ਨੁਕਸ ਕੱਢਣ ਦੀ ਬਜਾਏ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਿਆ ਕਰੀਏ, ਦੂਜਿਆਂ ਨੂੰ ਘੱਟ ਕਿਹਾ ਕਰੀਏ ਤੇ ਕੋਸ਼ਿਸ਼ ਕਰਿਆ ਕਰੀਏ ਯਾਰ ਵੀ ਜੇ ਮਸਲਾ ਸੋਲਵ ਹੁੰਦਾ ਤੇ ਕਰ ਲਿਆ ਕਰੀਏ ਯਾਰ। ਜਿੱਤਾਂ ਹਾਰਾਂ ਚੱਲਦੀਆਂ ਰਹਿਣੀਆਂ, ਪਰਮਾਤਮਾ ਮਿਹਰ ਕਰੇ ਤੁਸੀਂ ਵੀਹ ਵੀਹ ਤੀਹ ਤੀਹ ਸਾਲ ਖੇਡੋ, ਸਟਾਰ ਬਣੇ ਰਹੋ। ਤੇ ਯਾਰ ਇਦਾਂ ਦੇ ਰੌਲੇ ਚੰਗੇ ਨਹੀਂ ਲੱਗਦੇ। ਵੀਰ ਬਣ ਕੇ ਸਾਰੇ ਸਿਆਣੇ ਆ, ਸਾਰੇ ਸਟਾਰ ਆ, ਕਿਹਨੂੰ ਕਹੀਏ ਹੁਣ ਦੱਸੋ? ਦੀਪ ਨਵੇੜ ਕੰਮ ਯਾਰ, ਤੂੰ ਤਾਂ ਬੁੱਕਲ ਮਾਰ ਲਈ ਪਤੰਦਰਾ, ਲੋਈ ਲੈ ਲਈ ਉੱਤੇ।
ਸਤਾਰਾਂ, ਇੱਕ ਵਾਰੀ ਦੱਸਦੀ, ਸਤਾਰਾਂ ਮਾਰਚ ਭਾਮੜੀ ਪਿੰਡ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਊਗਾ।
ਸ਼ੈਵ ਬਾਈ ਬਣ ਕੇ ਰੈਫਰੀ ਕਹਿੰਦੇ ਵੀ ਸਾਨੂੰ ਪੁੱਛ ਕੇ ਕਬੱਡੀ ਪਾਈ ਆ, ਜਿਹੜਾ ਫੈਸਲਾ ਅਸੀਂ ਕੀਤਾ ਉਹ ਸਹੀ ਹੈ। ਵੀਰ ਬਣ ਕੇ ਯਾਰ ਲਾਓ ਸੈੱਟ, ਬੱਲੇ ਬੱਲੇ ਯਾਰ, ਵੀਰ ਬਣ ਕੇ ਸੈੱਟ ਲਾਓ ਯਾਰ।
ਜੀ।
ਉਹ ਰੇਡ ਪਾਓ ਬਾਈ, ਆਓ ਕਿਰਾਂ ਕੀਪੇ ਆਓ।
ਇਧਰ ਲਾਹੌਰੀ ਧਿਆਨਪੁਰੀਏ ਦਾ, ਲਾਹੌਰੀ ਧਿਆਨ ਧਿਆਨਪੁਰੀਏ ਲਾਹੌਰੀ ਦਾ ਮੇਰੇ ਵੀਰਿਓ ਸੁੰਦਰ ਕੱਪ, ਵੱਡੇ ਕੱਪ ਦੇ ਨਾਲ ਸਨਮਾਨ ਕੀਤਾ ਜਾ ਰਿਹਾ।
ਸ਼ੈਵ ਮਰਜ਼ੀ ਹੈ, ਮਰਜ਼ੀ ਹੈ ਤੇਰੀ, ਤੂੰ ਇਧਰ ਧਿਆਨ ਨਹੀਂ ਦਿੰਦਾ।
ਭਾਜੀ, ਸ਼ੁਰੂ ਕਰਾਓ ਇਧਰੋਂ ਯਾਰ।
ਵੀਰ ਬਣ ਕੇ ਕਿੰਨੀ ਦੁਨੀਆ ਦੇਖ ਰਹੀ ਹੈ। ਆਓ ਬਾਈ ਕੀਪੇ ਪਾਓ ਰੇਡ, ਕਿਹਨੇ ਪਾਉਣੀ ਹੈ? ਗੋਪੀ ਯਾਰ ਆਹ ਤੇ ਗੱਲਾਂ ਹੁਣ ਚੰਗੀਆਂ ਨਹੀਂ, ਕੀ ਕਰੀਏ ਯਾਰ।
ਦੀਪ।
ਲਾਹੌਰੀ ਧਿਆਨਪੁਰੀਏ ਦਾ ਸਨਮਾਨ ਕੀਤਾ ਜਾ ਰਿਹਾ ਕੱਪ ਦੇ ਨਾਲ। ਇਹ ਪੁਰਾਣਾ ਖਿਡਾਰੀ ਹੈ, ਸੋ ਇਹਦਾ ਪਿਆਰ ਹੈ ਸੋਨੂ ਦੇ ਨਾਲ ਤੇ ਸੋਨੂ ਦਾ ਪਿਆਰ ਹੈ ਭੁੱਲਰ ਬਰਦਰ ਹੋਣਾ ਦੇ ਨਾਲ। ਮਨਰੂਪ ਤੇ ਜਗਰੂਪ ਹੋਣਾ ਵੱਲੋਂ ਲਾਹੌਰੀ ਧਿਆਨਪੁਰੀਏ ਨੂੰ ਕਹਿੰਦੇ ਵੱਡੇ ਕੱਪ ਨਾਲ ਇਸ ਵੱਡੇ ਖੇਡ ਮੇਲੇ ਵਿੱਚ ਬਹੁਤ ਵੱਡਾ ਮਾਣ ਸਨਮਾਨ ਦਿੱਤਾ ਜਾ ਰਿਹਾ ਹੈ। ਲੈ ਵੀ ਲਾਹੌਰੀ, ਤੈਨੂੰ ਬਹੁਤ ਵੱਡਾ ਮਾਣ ਦਿੱਤਾ ਗਿਆ ਤੇਰਾ ਇੱਥੇ ਹੁਣ ਤੇ ਜੀ ਆਇਆਂ ਨੂੰ। ਕਰੀਏ ਮੈਚ ਸ਼ੁਰੂ ਯਾਰ ਫਾਈਨਲ। ਬੈਸਟਾਂ ਨੂੰ ਦੁੱਗ ਦੁੱਗਣੇ, ਬੈਸਟਾਂ ਦਾ ਰੌਲਾ ਹੈ।
ਵੀਰ ਬਣ ਕੇ ਪੂਰੀ, ਉਹ ਪੂਰੀ ਕਰੋ ਵੀਰ ਬਣ ਕੇ ਯਾਰ, ਮੈਚ ਸ਼ੁਰੂ। ਰੇਡ ਪਵਾਓ ਕਿਹਦੀ ਆ ਯਾਰ ਮੈਚ? ਹੁਣ ਦੱਸੋ ਕੀ ਕਰੀਏ ਹੁਣ ਤਾਂ ਉਹ ਗੱਲ ਹੈ ਵੀ ਇੱਕ ਚੁੱਪ ਤੇ ਸੌ ਸੁੱਖ।
ਸਾਡਾ ਕਰਨ ਪੱਡਾ ਜਗਤਾਰ ਬੱਲ ਆਇਆ, ਕਹਿੰਦਾ ਕਰਨ ਪੱਡਾ ਸ਼ਿਵ ਸਾਡੀ ਜਿੰਦ ਜਾਨ ਹੈ। ਕਰਨ ਪੱਡੇ ਦਾ ਬਹੁਤ ਬਹੁਤ thank you. ਵੱਡਾ ਮਾਨ ਸਨਮਾਨ ਜਗਤਾਰ ਪੱਡੇ ਨੇ, ਜਗਤਾਰ ਬੱਲ ਨੇ ਕਰਨ ਪੱਡੇ ਤੋਂ ਵਾਰ ਕੇ ਦਿੱਤਾ ਹੈ। ਬਹੁਤ ਬਹੁਤ thank you.
ਆ ਮਨਦੀਪ ਸ਼ਾਹ ਵੀਰ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਹੈ। ਮਨਦੀਪ ਸ਼ਾਹ ਉਸ ਵੀਰ ਦੇ ਇੱਥੇ ਆਉਣ ਤੇ ਧੰਨਵਾਦ।
ਗਿਨੀ
ਰਾਮ ਜੀ।
ਗਿਨੀ ਮਹਿਮਦ ਵਾਲੀਆ ਦੋ ਜੱਫੇ ਲਾਵੇ ਕਰਨ ਪੱਡੇ ਵੱਲੋਂ ਪੰਜ ਹਜ਼ਾਰ ਦੇ ਮਾਨ ਸਨਮਾਨ ਹੋਣਗੇ। ਕਰਨ ਪੱਡੇ ਵੱਲੋਂ ਪੰਜ ਹਜ਼ਾਰ ਗਿਨੀ ਦੇ ਜੱਫਿਆਂ ਉੱਤੇ। ਭਾਜੀ ਆ ਬਾਬੇ ਜਿਹੜੇ ਖੇਡੇ, ਇਹਨਾਂ ਨੂੰ ਇੱਕ ਸਨਮਾਨ ਚਿੰਨ੍ਹ ਪਿੱਛੋਂ ਇੱਕ ਟਰੋਫੀ ਦੇ ਦਿਓ। ਕਹਿੰਦੇ ਬਾਬਿਆਂ ਦੀ ਫੋਟੋ ਲੱਗੀ ਆ ਵੱਡੇ ਮਹਾਂਪੁਰਸ਼ਾਂ ਦੀ, ਤੇ ਅਸੀਂ ਆਪਣੇ ਜਾ ਕੇ ਘਰ ਦੇ ਵਿੱਚ ਇਹ ਮੇਰੇ ਵੀਰੋ ਰੱਖਣੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਹਾਂ, ਸਾਡੇ ਦਰਮਿਆਨ ਵੀਰ ਮਨਦੀਪ ਸ਼ਾਹ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਆਇਆ। ਵੀਰ, ਜਦ ਕੋਈ ਦੁਰਘਟਨਾ ਹੋ ਜਾਂਦੀ ਹੈ, ਕੋਈ ਭਿਆਨਕ ਹਾਦਸਾ ਹੋ ਜਾਂਦਾ ਹੈ, ਜਦ ਕਿਸੇ ਬੰਦੇ ਤੇ ਔਖਾ ਟਾਈਮ ਹੋ ਜਾਂਦਾ ਹੈ, ਤੇ ਵੀਰ ਮਨਦੀਪ ਹੋਣੀ ਉਹਨਾਂ ਦੇ ਨਾਲ ਖੜਦੇ ਆ।
ਭਾਜੀ।
ਸੋ ਮਨਦੀਪ ਵੀਰ ਦਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਆ, ਜਿਹੜੇ ਸਾਡੀ ਕਮਿਊਨਿਟੀ ਲਈ, ਸਾਡੇ ਲੋਕਾਂ ਲਈ, ਸਾਡੇ ਸਮਾਜ ਲਈ ਮੂਹਰੇ ਹੋ ਕੇ।